ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ ਤਾਂ ਮੈਂ ਹੀ ਹਮਿੰਮਤ ਸਿੰਘ ਦਿਗਪਾਲ ਖਨੋਰੀ ਬਾਰਡਰ ਦੇ ਮੌਜੂਦ ਹਾਂ ਤਾਂ ਸਵੇਰ ਦਾ ਸਮਾਂ ਤੜਕਸਾਲ ਦਾ ਤਾਂ ਕਿਸਾਨ ਜਿਹੜੇ ਨੇ ਬਾਰਡਰ ਉੱਤੇ ਡਟੇ ਹੋਏ ਨੇ ਅੱਜ ਨੋਵਾਂ ਦਿਨ ਹੈ ਸੰਘਰਸ਼ ਦਾ ਤਾਂ ਅੱਜ 11 ਵਜੇ ਦਿੱਲੀ ਜਾਣ ਦੀ ਜਿਹੜੀ ਕੋਲ ਆ ਦਿੱਤੀ ਗਈ ਹੈ ਤਾਂ ਸਵੇਰੇ ਚਾਹ ਦੀਆਂ ਚੁਸਕੀਆਂ ਲੈ ਰਹੇ ਹਾਂ ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਖਨੋਰੀ ਬਾਰਡਰ ਦੀਆਂ ਜਿੱਥੇ ਕਿਸਾਨ ਵੀਰ ਨੇ ਜਿਹੜੇ ਕੀ ਤਿਆਰੀਆਂ ਕਰ ਰਹੇ ਨੇ ਕਿਉਂਕਿ 11 ਵਜੇ ਜਿਹੜੀ ਕੋਲ ਹੈ ਉਹ ਦਿੱਲੀ ਕੂਚ ਦੀ ਕੋਲ ਹੈ ਦਿੱਤੀ ਗਈ ਹੈ ਤਾਂ ਲਗਾਤਾਰ ਹਰਿਆਣੇ ਤੇ ਬਾਰਡਰਾਂ ਦੇ ਤੇ ਡਟੇ ਜਵਾਨ ਅਤੇ ਪੰਜਾਬ ਪੁਲਿਸ ਦੇ ਨੌਜਵਾਨ ਜਿਹੜੇ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਰਬੜ ਦੀਆਂ ਗੋਲੀਆਂ ਅਤੇ ਪਾਣੀ ਦੀਆਂ ਬੁਸ਼ਾਰਾ ਨੇ ਉਹ ਕਰ ਰਹੇ ਨੇ ਤਾਂ ਉਹਨਾਂ ਤੋਂ ਬਚਣ ਦੇ ਲਈ ਕਿਸਾਨਾਂ ਦੇ ਵੱਲੋਂ ਦੇਸੀ ਜੁਗਾੜਾ ਜਿਹੜਾ ਕਿ ਉਹ ਲਗਾਇਆ ਜਾ ਰਿਹਾ ਹੈ ਭਾਈ ਜੀ ਇਹ ਕੀ ਕੀ ਨਾਮ ਕੀ ਇਹ ਜੁਗਾੜ ਦਾ ਤੇ ਕਦ ਵਾਸਤੇ ਬਣਾ ਰਹੇ ਹੋ ਨਾ ਤਾਂ ਇਹਦਾ ਕੀ ਦੀ ਹੈ ਹੁਣ ਨਾ ਤਾਂ ਇਹ ਦੇਸੀ ਹੈ ਆਪਾਂ ਲੋਹੇ ਦੀ ਤੇ ਲੋਹੇ ਦੀ ਆਪਣੇ ਕੋਲ ਪਲੇਟ ਹੈ ਇਹ ਜੁਗਾੜ ਆਪਾਂ ਜਿਹੜੇ ਅਥਰੂ ਗੈਸ ਦੇ ਗੋਲੇ ਡੇਗਦੇ ਆ ਆਪਣੇ ਕਿਸਾਨਾਂ ਦੇ ਉੱਪਰ ਉਹਨੂੰ ਦੱਬਣ ਖਾਤਰ ਹੈ ਕਿੰਨੇ ਕਿ ਕੀ ਲੱਗਦਾ ਕਿੰਨਾ ਕਿੰਨਾ ਕੁ ਬਚਾਅ ਹੋ ਪਾਵੇਗਾ ਬਚਾਅ ਆਪਦੀ ਆਪਦੀ ਤਰਫ ਤੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਆਪਣਾ ਫੁੱਲ ਬਚਾਅ ਹੋ ਸਕੇ ਪੂਰੀ ਆ ਫਿਰ 11 ਵਜੇ ਦਿੱਲੀ ਨੂੰ ਕੂਚ ਕਰਨਾ ਪੂਰੀ ਤੇਰੀ ਜੀ ਪੂਰੀ ਕੀ ਲੱਗਦਾ ਅੱਜ ਹੀ ਦਿੱਲੀ ਪਹੁੰਚ ਪਾਓਗੇ ਕਿ ਹਰ ਰੋਜ਼ ਤਾਂ ਅੱਜ ਫਿਰ ਇੱਥੇ ਰਹਿੰਦੇ ਹੋਏ ਨਜ਼ਰ ਆਓਗੇ ਦੇਖੋ ਜੀ ਆਪਾਂ ਕੋਸ਼ਿਸ਼ ਪੂਰੀ ਕਰਾਂਗੇ ਸਾਰੇ ਕਿਸਾਨ ਆਪਣੇ ਸਾਰੇ ਆਪ ਨੂੰ ਕਹਿੰਦੇ ਆ ਵੀ ਆਪਾਂ ਟੱਪਣਾ ਗਦਰ ਟੱਪਾਂਗੇ ਜ਼ਰੂਰ ਲਾਜ ਨੂੰ ਆਪਣਾ ਜ਼ਰੂਰ ਹੈ ਤਾਂ ਬਾਈ ਜੀ ਕੀ ਲੱਗਦਾ ਅੱਜ ਕਿਵੇਂ ਦੀਆਂ ਤਿਆਰੀਆਂ ਨੇ 11 ਵਜੇ ਫਿਰ ਦਿੱਲੀ ਕੂਚ ਦੀ ਕਾਲ ਜਿਹੜੀ ਦਿੱਤੀ ਗਈ ਹੈ ਤਾਂ ਕੀ ਲੱਗਦਾ ਅੱਜ ਹਾਂਜੀ ਹਾਂ ਜਰੂਰ ਜਾਣਾ ਜੀ ਫੁੱਲ ਤਿਆਰੀ ਹੈ ਜੀ ਫੁੱਲ ਜੀ ਫੁੱਲ ਫੁੱਲ ਦੇਖ ਤਾਂ ਲੋ ਜੀ ਤੁਸੀਂ ਖੜੇ ਨੇ ਸਾਰੇ ਤਿਆਰ ਵਰ ਤਿਆਰ ਨੇ ਸਾਰੇ ਬੋਡਰ ਬਹੁਤ ਮਜ਼ਬੂਤ ਕਹਿੰਦੇ ਕੀਤੇ ਹੋਏ ਨੇ ਕੰਕਰੀਟ ਦੇ ਦਵਾਰਾਂ ਨੇ ਕੰਡਿਆਲੀਆਂ ਤਾਰਾਂ ਨੇ ਇੰਨਾ ਮਰੇ ਕੁਛ ਨਹੀਂ ਅੜਦਾ ਜੀ ਜੋ ਨੌਜਵਾਨੀ ਬਹੁਤ ਤੇਜ ਹੈ ਇੰਨਾ ਕੋਈ ਛੋਟੀ ਗੱਲ ਉਹ ਕੰਦਾ ਵੀ ਦਵਾਰਾਂ ਵੀ ਚਲੋ ਟੱਪ ਕੇ ਰਹਿਣਾ ਚਾਹੀਦਾ ਹਾਂ ਹਾਂ ਤਾਂ ਬਿਲਕੁਲ ਬਾਈ ਕਿਵੇਂ ਦੀ ਤਿਆਰੀ ਹੈ ਫਿਰ ਅੱਜ ਕਿਲਾ ਦਾ ਵਾਕ ਪੂਰੀ ਫੁੱਲ ਤਿਆਰੀ ਹੈ ਜੀ ਫੁੱਲ ਤਿਆਰੀ ਨਾਲ ਜਾਵਾਂਗੇ ਪੂਰੀ ਗੂੰਜ ਪਾਵਾਂਗੇ ਅਸੀਂ ਦੇ ਲਈ ਆ ਕੇ ਜੀ ਠੀਕ ਹੈ ਹਾਂਜੀ ਤਾਂ ਬਿਲਕੁਲ ਕੁਝ ਲੋਕ ਇੱਥੇ ਠੰਡ ਕਿਉਂਕਿ ਜਿਆਦਾ ਤਾਂ ਧੁੰਦ ਪਈ ਹੋਈ ਹੈ ਤਾਂ ਕੁਝ ਲੋਕ ਇੱਥੇ ਅੱਗ ਵੀ ਸੇਕਦੇ ਹੋਏ ਨਜ਼ਰ ਆ ਰਹੇ ਨੇ ਤਿਆਰੀਆਂ ਕੀਤੀ ਜਾ ਰਹੀ ਹੈ ਬਾਈ ਜੀ ਤਿਆਰੀਆਂ ਫਿਰ ਅੱਜ ਦਿੱਲੀ ਜਾਣ ਫੁੱਲ ਤਿਆਰੀ ਹੈ ਜੀ ਬਿਲਕੁਲ ਫੁੱਲ ਤਿਆਰੀ ਆ ਸਾਡੇ ਕੋਲ ਟਰੈਕਟਰ ਆ ਅਥਰੂ ਗੈਸ ਰੋਕਣ ਵਾਲੇ ਗੋਲੇ ਰੋਕਣ ਵਾਸਤੇ ਬੱਠਲ ਆ ਬੋਰੀਆਂ ਤੇ ਕਫਾਨਾ ਦਾ ਕੇਡਰ ਪੂਰਾ ਤਿਆਰ ਆ ਜੀ ਪੂਰੀ ਫੁੱਲ ਤਿਆਰੀ ਆ ਤੇ ਜੀ ਕਹਿੰਦੇ ਹਰਿਆਣੇ ਦੀ ਪੂਰੀ ਪ੍ਰਸ਼ਾਸਨ ਦੀ ਕੰਕਰੀਟ ਦੇ ਦੁਆਰਾ ਬੈਰੀਗੇਟ ਕੰਟੇਨਰ ਅਥਰੂ ਗੈਸ ਦੇ ਗੋਲੇ ਪਾਣੀ ਦੀਆਂ ਪੁਸ਼ਾਰਾ ਵਾਲੀਆਂ ਗੱਡੀਆਂ ਦੋ ਪਹਿਲਵਾਨ ਜਦੋਂ ਕੁੱਤੀ ਲੜਦੇ ਤੇ ਜੈਦੋਂ ਦੀ ਫੁੱਲ ਹੁੰਦੀ ਆ ਪਰ ਸਾਡੇ ਨਾਲ ਸਚਾਈ ਆ ਸਾਡੇ ਨਾਲ ਬਾਬਾ ਨਾਨਕ ਆ ਉਹਨਾਂ ਨਾਲ ਝੂਠ ਆ ਇਸ ਕਰਕੇ ਜਿੱਤ ਖਾੜੀ ਹੋਣੀ ਆ ਬਿਲਕੁਲ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਨਾਲ ਜਿਹੜੀ ਕਿ ਸਚਾਈ ਆ ਜਦੋਂ ਦੋ ਪਹਿਲਵਾਨ ਲੜਦੇ ਨੇ ਤੇ ਇੱਕ ਦੀ ਹਾਰ ਇੱਕ ਦੀ ਜਿੱਤ ਜ਼ਰੂਰ ਹੁੰਦੀ ਆ ਪਰ ਸਾਡੀ ਜਿੱਤ ਤਾਂ ਹੋਵੇਗੀ ਕਿਉਂਕਿ ਸਾਡੇ ਨਾਲ ਸਚਾਈ ਆ ਸਾਡੇ ਨਾਲ ਬਾਬਾ ਨਾਨਕ ਹੈ ਤਾਂ ਕਿਸਾਨਾਂ ਦੇ ਹੌਸਲੇ ਜਿਹੜੇ ਨੇ ਬੁਲੰਦ ਨੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਨੌਜਵਾਨਾਂ ਦੇ ਵੱਲੋਂ ਦੇਸੀ ਜੁਗੜ ਬਣਾਇਆ ਗਿਆ ਪਹਿਲਾਂ ਗਿੱਲੀਆਂ ਬੋਰੀਆਂ ਨਾਲ ਥਰੂ ਗੈਸ ਦੇ ਗੋਲੇ ਨੇ ਜਿਹੜੇ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਹੁਣ ਨੌਜਵਾਨਾਂ ਦੇ ਵੱਲੋਂ ਇੱਕ ਲੋਹੇ ਦੀਆਂ ਪਲੇਟਾਂ ਲਾ ਕੇ ਪਾਈਪਾਂ ਲਾ ਕੇ ਦੇਸੀ ਜੁਗੜ ਹੈ ਜਿਹੜਾ ਕਿ ਉਹ ਤਿਆਰ ਕੀਤਾ ਗਿਆ ਤਾਂ ਜੋ ਜਵਾਨਾਂ ਦੇ ਵੱਲੋਂ ਜਿਹੜੇ ਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ ਉਸ ਦਾ ਬਚਾਅ ਕੀਤਾ ਜਾਵੇ ਸੋ ਹੁਣ ਦੇਖਣਾ ਹੈਗਾ ਕਿ ਥੋੜੇ ਸਮੇਂ ਦੇ ਬਾਅਦ ਦੋ ਨੌਜਵਾਨ ਅਤੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ ਤੇ ਤਸਵੀਰਾਂ ਕਿਹੋ ਜਿਹੀ ਰਹਿੰਦੀਆਂ ਨੇ ਕੈਮਰਾ ਪਰਸੰਸਾ ਨੀ ਦੇ ਨਾਲ ਹਿੰਮਤ ਸਿੰਘ ਦੀਪਾਲ ਦੇਣ ਸਵੇਰਾ ਖਨੋਰੀ ਬ